ਭਗਵੰਤ ਮਾਨ ਸਾਹਿਬ ਲੱਭ ਰਹੇ ਨੇ ਜੀ, ਕਹਿੰਦੇ ਹੁਣ ਕਿੱਥੇ ਨੇ ਕਿਸਾਨ ਜਥੇਬੰਦੀਆਂ ਡੰਡੇ 'ਚ ਝੰਡੇ ਵਾਲੀਆਂ, ਅੱਜ ਕਿਉਂ ਨਹੀਂ ਆਈਆਂ ਪੰਜਾਬ ਦੇ ਹੱਕ 'ਚ?
ਅਸੀਂ ਵੀ ਭਗਵੰਤ ਮਾਨ ਜੀ ਨੂੰ ਲੱਭ ਰਹੇ ਹਾਂ, ਜੱਦੇ ਉਹ ਮੀਟਿੰਗ 'ਚੋਂ ਉੱਠ ਕੇ ਭੱਜੇ ਨੇ, ਭਗੌੜਾ ਹੋਏ ਨੇ, ਉਦੋਂ ਦੇ ਸਾਨੂੰ ਵੀ ਨਹੀਂ ਇੱਥੇ ਆਏ। ਉਹ ਇਹੋ ਜਿਹੀਆਂ ਨੌਟੰਕੀਆਂ ਲਈ ਉਹਨਾਂ ਕੋਲ ਬਥੇਰਾ ਟਾਈਮ ਹੈ ਜੀ, ਉਹਨਾਂ ਨੂੰ ਮੁਬਾਰਕ। ਆਪਣਾ ਜਿਹੜਾ ਟੋਟਲ ਪਾਣੀ, ਤਕਰੀਬਨ 80% ਪਾਣੀ ਆਪਣਾ ਬਾਹਰਲੀਆਂ ਸਟੇਟਾਂ 'ਚ ਜਾਂਦਾ, 20% ਕੁ ਆਪਣੇ ਲਈ ਹੈਗਾ ਤੇ ਆਪਾਂ 20% ਵੀ ਚੱਜ ਨਾਲ ਨਹੀਂ ਵਰਤ ਰਹੇ।
ਮੋਟਰਾਂ ਚੱਲਦੀਆਂ ਦਿਖਾਈ ਦੇ ਰਹੀਆਂ ਨੇ, ਪਾਣੀ ਦੀ ਬਰਬਾਦੀ ਕਿਸਾਨ ਖੁਦ ਕਰ ਰਹੇ ਨੇ ਜੀ, ਦਿਖਾਈ ਦੇ ਰਿਹਾ ਹੈ ਖੇਤਾਂ ਦੇ ਵਿੱਚ। ਤੇ ਲੋਕ ਕਹਿ ਰਹੇ ਨੇ ਕਿ ਕਿਸਾਨਾਂ ਨੂੰ ਤਾਂ ਪਾਣੀ ਦੀ ਪਰਵਾਹ ਹੀ ਨਹੀਂ ਹੈਗੀ, ਜਿਹੜੇ ਖੇਤਾਂ ਨੂੰ ਪਾਣੀ ਦੀ ਅੱਜ ਲੋੜ ਨਹੀਂ ਹੈਗੀ ਉਹਨੂੰ ਵੀ ਮੋਟਰਾਂ ਚੱਲੀ ਜਾ ਰਹੀਆਂ।
ਲਾਲਚ ਦੇ ਕੇ ਇਹਨਾਂ ਨੇ ਤੁਹਾਡੇ ਨਾਲ ਜਿਹੜਾ ਘਾਣ ਕਰਨਾ, ਉਹਦੇ ਤੋਂ ਤੁਹਾਡਾ ਧਿਆਨ ਹਟਾ ਰਹੇ ਨੇ।
ਮੈਨੂੰ ਤਕਲੀਫ ਹੁੰਦੀ ਆ, ਮੈਂ ਇਹ ਕਹਿ ਰਿਹਾ ਕਿ ਬਿੱਲ ਵੀ ਮੋਟਰਾਂ ਦੇ ਲੱਗ ਜਾਣੇ ਚਾਹੀਦੇ ਨੇ, ਬਟਨ ਦੱਬਣ ਲੱਗੇ 100 ਵਾਰ ਸੋਚੂ ਕਿਸਾਨ। ਮੈਂ ਅੱਜ ਇਹ ਗੱਲ ਕਹਿ ਰਿਹਾ ਉਹ ਚੀਜ਼ਾਂ।
ਇਹ ਸਕੂਲਾਂ ਤੇ ਵੀ ਜਿਹੜੀ ਇਹ ਇਨਫਰਾਸਟ੍ਰਕਚਰ ਕ੍ਰੀਏਟ ਕਰ ਰਹੇ ਨੇ ਤਾਂ ਕਰ ਰਹੇ ਨੇ, ਹੁਣ ਸਕੂਲਾਂ ਨੂੰ ਵੀ ਕਾਰਪੋਰੇਟ ਥੱਲੇ ਦੇਣਗੇ। ਪੰਜਾਬ ਤੇ ਕਰਜ਼ਾ ਚੜਿਆ ਹੋਇਆ, ਆਪਾਂ ਨੂੰ ਡੁਬੋਣ ਲੱਗੇ ਪਏ ਨੇ। ਇਹ ਇਹੋ ਜਿਹੇ ਮੁੱਦੇ ਸਾਰੇ ਦੇਖੋ, ਆਪਾਂ ਨੂੰ ਨੌਕਰੀਆਂ ਇਹ ਨਹੀਂ ਦੇ ਸਕੇ, ਆਪਾਂ ਨੂੰ ਕੋਈ ਹੋਰ ਸੁੱਖ ਸਹੂਲਤਾਂ ਇਹ ਨਹੀਂ ਦੇ ਸਕੇ।
ਵਿਧਾਨ ਸਭਾ 'ਚ ਕਿਉਂ ਨਹੀਂ ਮਤਾ ਪੈ ਰਿਹਾ?
ਇਹ ਕਿਉਂਕਿ ਡਰਾਮਾ ਕਰਨਾ ਚਾਹੁੰਦੇ ਨੇ। ਇਹ ਕੋਈ ਵੀ ਕੰਮ ਇਹ ਇੰਪਲੀਮੈਂਟ ਲਾਗੂ ਕਰਨਾ ਨਹੀਂ ਚਾਹੁੰਦੇ।
ਤੁਸੀਂ ਕਹਿੰਦੇ ਹੋ ਡਰਾਮਾ ਕਰਨਾ ਚਾਹੁੰਦੇ ਨੇ, ਬਹੁਤ ਸਾਰੇ ਲੋਕ ਕਹਿ ਰਹੇ ਨੇ ਵਾਹ ਜੀ ਵਾਹ, ਮੁੱਖ ਮੰਤਰੀ ਸਾਹਿਬ, ਆਮ ਆਦਮੀ ਪਾਰਟੀ ਬਹੁਤ ਚੰਗੇ ਕੰਮ ਕਰ ਰਹੀ ਆ, ਬਹੁਤ ਵਧੀਆ। ਸਤਿ ਸ਼੍ਰੀ ਅਕਾਲ ਜੀ, ਤੁਸੀਂ Tiwana TV ਦੇਖ ਰਹੇ ਹੋ, ਮੈਂ ਮਨਵਿੰਦਰ ਸਿੰਘ ਟਿਵਾਣਾ। ਪੰਜਾਬ ਵਿੱਚ ਪਾਣੀਆਂ ਦੇ ਮਸਲੇ ਨੂੰ ਲੈ ਕੇ ਇੱਕ ਜੰਗ ਛਿੜੀ ਹੋਈ ਆ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੰਗਲ ਪਹੁੰਚ ਚੁੱਕੇ ਨੇ ਆਪਣੀ ਟੀਮ ਦੇ ਸਮੇਤ, ਉਹਨਾਂ ਦੇ ਮੰਤਰੀ, ਉਹਨਾਂ ਦੇ ਵਿਧਾਇਕ ਵੀ ਉੱਥੇ ਪਹੁੰਚ ਰਹੇ ਨੇ। ਪਾਣੀਆਂ ਨੂੰ ਬਚਾਉਣ ਦੀ ਗੱਲ ਕੀਤੀ ਜਾ ਰਹੀ ਆ। ਉਹਨਾਂ ਵੱਲੋਂ ਵੱਡਾ ਵਾਰ ਆ ਜਿਹੜਾ ਕਿਸਾਨ ਜਥੇਬੰਦੀਆਂ ਤੇ ਕੀਤਾ ਗਿਆ ਕਿ ਹਰ ਇੱਕ ਮਸਲੇ ਦੇ ਉੱਤੇ ਝੰਡੇ ਚੱਕ ਕੇ ਰੋਡ ਰੋਕਣ ਦੇ ਲਈ ਤਾਂ ਕਿਸਾਨ ਆ ਜਾਂਦੇ ਨੇ। ਅੱਜ ਪੰਜਾਬ ਦੇ ਵਾਕਈ ਹੱਕਾਂ ਦੀ ਗੱਲ ਸੀ ਜਿਹੜੀ ਕਰਨ ਵਾਲੀ, ਉਹਦੇ ਤੇ ਇੱਕ ਬਿਆਨ ਤੱਕ ਨਹੀਂ ਆਇਆ। ਹੁਣ ਕਿੱਥੇ ਨੇ ਕਿਸਾਨ ਜਥੇਬੰਦੀਆਂ? ਕੀ ਇੱਥੇ ਗਰਮੀ ਆ, ਏਸੀ ਨਹੀਂ ਹੈਗੇ ਇੱਥੇ, ਉਹ ਸੁੱਖ ਸਹੂਲਤਾਂ ਨਹੀਂ ਹੈਗੀਆਂ, ਤਾਂ ਕਰਕੇ ਚੁੱਪ ਨੇ? ਸੋ ਇਸ ਮਸਲੇ ਤੇ ਗੱਲ ਕਰਨ ਦੇ ਲਈ ਸਾਡੇ ਨਾਲ ਬਾਈ ਅਬਜਿੰਦਰ ਸਿੰਘ ਜੋਗੀ ਨੇ, ਗੱਲ ਕਰਦੇ ਹਾਂ। ਬਾਈ ਜੀ, ਸਭ ਤੋਂ ਪਹਿਲਾਂ ਤਾਂ ਫਤਿਹ ਅਰਜ਼ ਕਰਦੇ ਹਾਂ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ ਮਹਾਰਾਜ।
ਭਗਵੰਤ ਮਾਨ ਸਾਹਿਬ ਲੱਭ ਰਹੇ ਨੇ ਜੀ, ਕਹਿੰਦੇ ਹੁਣ ਕਿੱਥੇ ਨੇ ਕਿਸਾਨ ਜਥੇਬੰਦੀਆਂ ਡੰਡੇ 'ਚ ਝੰਡੇ ਵਾਲੀਆਂ, ਅੱਜ ਕਿਉਂ ਨਹੀਂ ਆਈਆਂ ਪੰਜਾਬ ਦੇ ਹੱਕ 'ਚ?
ਅਸੀਂ ਵੀ ਭਗਵੰਤ ਮਾਨ ਜੀ ਨੂੰ ਲੱਭ ਰਹੇ ਹਾਂ, ਜੱਦੇ ਉਹ ਮੀਟਿੰਗ 'ਚੋਂ ਉੱਠ ਕੇ ਭੱਜੇ ਨੇ, ਭਗੌੜਾ ਹੋਏ ਨੇ, ਉਦੋਂ ਦੇ ਸਾਨੂੰ ਵੀ ਨਹੀਂ ਇੱਥੇ ਆਏ। ਉਹ ਇਹੋ ਜਿਹੀਆਂ ਨੌਟੰਕੀਆਂ ਲਈ ਉਹਨਾਂ ਕੋਲ ਬਥੇਰਾ ਟਾਈਮ ਹੈ ਜੀ, ਉਹਨਾਂ ਨੂੰ ਮੁਬਾਰਕ।
ਜੀ।
ਕਿਉਂ ਨਹੀਂ ਜੀ ਕਿਸਾਨ ਜਥੇਬੰਦੀਆਂ ਨੂੰ ਲੱਗ ਰਿਹਾ ਕਿ ਇਸ ਮੁੱਦੇ ਤੇ ਜਾਣਾ ਚਾਹੀਦਾ, ਬੋਲਣਾ ਚਾਹੀਦਾ, ਉਹਨਾਂ ਦੇ ਨਾਲ ਖੜਨਾ ਚਾਹੀਦਾ? ਕਿਹਾ ਜਾ ਰਿਹਾ ਹੈ ਕਿ ਪੰਜਾਬ ਦਾ ਬਹੁਤ ਵੱਡਾ ਮਸਲਾ ਹੈ, ਬੜੇ ਲੰਮੇ ਟਾਈਮ ਤੋਂ ਇਹ ਲੜਾਈ ਪੰਜਾਬ ਲੜਦਾ ਆ ਰਿਹਾ ਹੈ, ਅੱਜ ਕਿਸਾਨ ਜਥੇਬੰਦੀਆਂ ਚੁੱਪ ਨੇ, ਕਿਉਂ? ਕੀ ਲੱਗ ਰਿਹਾ ਜੀ ਤੁਹਾਨੂੰ?
ਲੜਾਈ ਨਹੀਂ ਲੜਦਾ ਆ ਰਿਹਾ ਜੀ, ਇਸ ਮੁੱਦੇ ਤੇ ਲੋਕਾਂ ਨੂੰ ਬੇਵਕੂਫ ਬਣਾ ਕੇ ਇਸ ਮੁੱਦੇ ਤੇ ਵੋਟਾਂ ਲਈ ਜਾਂਦੀਆਂ ਰਹੀਆਂ ਨੇ।
ਵੋਟਾਂ ਲਈ ਜਾਂਦੀਆਂ ਨੇ।
ਦੇਖੋ ਜੀ, ਸ਼ੁਰੂ ਤੋਂ ਜੱਦਾ ਬੋਰਡ ਬਣਿਆ ਉਦੋਂ ਤੋਂ ਹੀ ਰਾਜਸਥਾਨ ਨੂੰ, ਉਦੋਂ ਤੋਂ ਹੀ ਹਰਿਆਣੇ ਨੂੰ ਪਾਣੀ ਜਾ ਰਿਹਾ। ਆਪਣਾ ਜਿਹੜਾ ਟੋਟਲ ਪਾਣੀ ਤਕਰੀਬਨ 80% ਪਾਣੀ ਆਪਣਾ ਬਾਹਰਲੀਆਂ ਸਟੇਟਾਂ 'ਚ ਜਾਂਦਾ, 20% ਆਪਣੇ ਲਈ ਹੈਗਾ ਤੇ ਆਪਾਂ 20% ਵੀ ਚੱਜ ਨਾਲ ਨਹੀਂ ਵਰਤ ਰਹੇ। ਪਹਿਲਾਂ ਆਪਾਂ ਇਨਫਰਾਸਟ੍ਰਕਚਰ ਕ੍ਰੀਏਟ ਕਰਾਂਗੇ, ਉਰੇ ਪਾਣੀ ਦੀ ਵਰਤੋਂ ਸਾਰੇ ਹੁੰਦੀ ਕਰਾਂਗੇ ਤਾਂ ਆਪਾਂ ਉਹਨਾਂ ਦਾ ਪਾਣੀ ਰੋਕ ਸਕਾਂਗੇ ਨਾ।
ਵਰਤੋਂ ਦੇ ਲਈ ਕੰਮ ਕਰ ਰਹੀ ਹੈ ਜੀ ਹੁਣ ਪੰਜਾਬ ਸਰਕਾਰ, ਟੇਲਾਂ ਤੱਕ ਕਹਿੰਦੇ ਪਾਣੀ ਪਹੁੰਚਾਵਾਂਗੇ, ਖਾਲਾਂ ਦੀ ਮਿਣਤੀ ਹੋ ਰਹੀ ਆ। ਸਭ ਤੋਂ ਵੱਡੀ ਗੱਲ ਤਾਂ ਜੀ ਘਰ ਘਰ ਪਟਵਾਰੀ ਫਿਰ ਰਹੇ ਨੇ ਕਿ ਆਰਜੀ ਕਨੈਕਸ਼ਨ ਲੈ ਲਓ ਜੀ, ਸੂਏ ਦੇ ਆਰਜੀ ਕਨੈਕਸ਼ਨ, ਰਜਬਾਹਿਆਂ ਦੇ ਆਰਜੀ ਕਨੈਕਸ਼ਨ ਮਿਲ ਰਹੇ ਨੇ, ਜਿਸ ਤਰ੍ਹਾਂ ਬਿਜਲੀ ਦੇ ਆਰਜੀ ਕਨੈਕਸ਼ਨ ਮਿਲਦੇ ਸੀ।
ਵਧੀਆ ਗੱਲ ਹੈ ਜੀ, ਦੇਖੋ ਸਰਕਾਰ ਦੀ ਵਧੀਆ ਉਪਰਾਲਾ ਹੈ, ਪਰ ਇਹ ਕੰਮ ਜਦ ਇਹ ਕੰਪਲੀਟ ਹੋ ਜੂ ਤਾਂ ਆਪਣੇ ਆਪ ਪਾਣੀ ਰੁਕ ਜੂ। ਜਿਉਂ-ਜਿਉਂ ਆਪਾਂ ਪਾਣੀ ਵਰਤੀ ਜਾਵਾਂਗੇ, ਹੁਣ ਹੋਰ ਸਟੇਟਾਂ ਨੂੰ ਤਾਂ ਪਾਣੀ ਜਾ ਰਿਹਾ, ਆਪਾਂ ਵਰਤ ਨਹੀਂ ਪਾ ਰਹੇ ਉਹਨੂੰ। ਆਪਾਂ ਨੇ ਜਦ ਜਦ ਖਾਲਾਂ ਤੇ ਸੂਏ ਅੱਗੇ ਪੱਕੇ ਜਾਂ ਉਹਨਾਂ ਦੇ ਜਿਹੜੀ ਰੀਚ ਹੈ ਵਧਾ ਲਾਂਗੇ, ਨੈਟਵਰਕਿੰਗ। ਹੁਣ ਕਈ ਇਲਾਕਿਆਂ 'ਚ ਤਾਂ ਕੋਈ ਨਹਿਰ ਹੀ ਨਹੀਂ ਹੈ, ਨਾ ਕੋਈ ਸੂਆ ਜਾਂਦਾ।
ਪਰ ਕਿਸਾਨ ਇਹ ਗੱਲ ਸਮਝ ਨਹੀਂ ਰਹੇ ਜੀ। ਕਿਸਾਨ ਕਈ ਤਾਂ ਸੋਚਦੇ ਨੇ ਕਿ ਖਾਲ ਦੇ ਲਈ ਬਹੁਤ ਜਗ੍ਹਾ ਛੱਡਣੀ ਪੈਣੀ ਆ, ਇੱਥੇ ਪਾਣੀ ਨੁਕਸਾਨ ਕਰੀ ਜਾਊਗਾ, ਖਾਲ ਟੁੱਟ ਗਈ, ਹੋਰ ਹੋ ਗਿਆ। ਉਹ ਚੀਜ਼ਾਂ ਕਿਸਾਨ ਕਿਉਂ ਨਹੀਂ ਸਮਝ ਰਹੇ? ਜੇ ਅੱਜ ਦੀ ਗੱਲ ਕਰੀ ਜਾਵੇ, ਮਸਲਾ ਜਿਹੜੇ ਟਾਈਮ ਤੇ ਉੱਠਿਆ ਜੀ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦਾ, ਖੇਤਾਂ ਦੇ ਵਿੱਚ ਤੂੜੀ ਹੋ ਚੁੱਕੀ ਆ, ਕਿਸਾਨਾਂ ਦੇ ਖੇਤ ਵਿਹਲੇ ਨੇ, ਮੋਟਰਾਂ ਚੱਲਦੀਆਂ ਦਿਖਾਈ ਦੇ ਰਹੀਆਂ ਨੇ, ਪਾਣੀ ਦੀ ਬਰਬਾਦੀ ਕਿਸਾਨ ਖੁਦ ਕਰ ਰਹੇ ਨੇ ਜੀ, ਦਿਖਾਈ ਦੇ ਰਿਹਾ ਹੈ ਖੇਤਾਂ ਦੇ ਵਿੱਚ। ਤੇ ਲੋਕ ਕਹਿ ਰਹੇ ਨੇ ਕਿ ਕਿਸਾਨਾਂ ਨੂੰ ਤਾਂ ਪਾਣੀ ਦੀ ਪਰਵਾਹ ਹੀ ਨਹੀਂ ਹੈਗੀ, ਜਿਹੜੇ ਖੇਤਾਂ ਨੂੰ ਪਾਣੀ ਦੀ ਅੱਜ ਲੋੜ ਨਹੀਂ ਹੈਗੀ ਉਹਨੂੰ ਵੀ ਮੋਟਰਾਂ ਚੱਲੀ ਜਾ ਰਹੀਆਂ ਨੇ।
ਦੇਖੋ ਜੀ, ਜਿਹੜੀ ਚੀਜ਼ ਆਪਣੇ ਕੋਲ ਜ਼ਿਆਦਾ ਹੁੰਦੀ ਹੈ ਨਾ, ਉਹਦਾ ਆਪਾਂ ਨੂੰ ਕਹਿ ਲਓ ਉਹਦੇ ਕਰਕੇ ਆਪਾਂ ਨੂੰ ਉਹਨੂੰ ਮੈਨੇਜ ਕਰਨ ਲਈ ਲਾਪਰਵਾਹੀ ਜ਼ਿਆਦਾ ਵਰਤ ਜਾਂਦੇ ਹਾਂ। ਪਾਣੀ ਅਜੇ ਤੱਕ ਆਪਣੇ ਕੋਲ ਫਾਲਤੂ ਸੀਗਾ ਤੇ ਮਹਾਰਾਜ ਆਈਂ ਰੱਖਣ, ਜਿਹਦੇ ਕਰਕੇ ਆਪਾਂ ਨੂੰ ਇਹ ਲੋੜ ਮਹਿਸੂਸ ਨਹੀਂ ਹੋਈ, ਆਪਾਂ ਨਲਾਇਕੀ ਕਰਦੇ ਰਹੇ। ਤੇ ਮਹਾਰਾਜ ਆਪਾਂ ਨੂੰ ਸਤਬੁੱਧੀ ਦੇਣ ਵੀ ਆਪਾਂ ਫੋਰਸੀ ਕਰ ਸਕੀਏ ਵੀ ਅੱਗੇ ਆਪਣੇ ਮੂਹਰੇ ਕਿੰਨਾ ਭਿਆਨਕ ਸਮਾਂ ਆਉਣ ਵਾਲਾ ਹੈ।
ਬੁੱਧੀਜੀਵੀਆਂ ਨੇ ਵੀ ਕਹਿਤਾ ਜੀ, ਕਹਿੰਦੇ ਆਉਣ ਵਾਲੇ ਟਾਈਮ 'ਚ ਪਾਣੀ ਦਾ ਸੰਕਟ ਬਹੁਤ ਵੱਡਾ ਖੜਾ ਹੈ ਪੰਜਾਬ ਦੇ ਅੱਗੇ, ਪੰਜਾਬ ਦਾ ਜਿਹੜਾ ਭਵਿੱਖ ਆ ਉਹ ਧੁੰਦਲਾ ਏ ਪਾਣੀ ਨੂੰ ਲੈ ਕੇ। ਕਿਉਂ ਨਹੀਂ ਸਮਝ ਰਹੇ ਕਿਸਾਨ, ਕਿਉਂ ਨਹੀਂ ਉਹਨਾਂ ਨੂੰ ਦਿਖ ਰਿਹਾ? ਇੱਕ ਤਾਂ ਲਾਈਟ ਸਰਕਾਰ ਦੀ ਵੀ ਗਲਤੀ ਹੈ ਜੀ, ਲਾਈਟ ਖੁੱਲੀ ਆ ਰਹੀ ਆ, ਮੈਂ ਕਿਸਾਨ ਆ, ਮੈਨੂੰ ਤਕਲੀਫ ਹੁੰਦੀ ਆ। ਮੈਂ ਇਹ ਕਹਿ ਰਿਹਾ ਕਿ ਬਿੱਲ ਵੀ ਮੋਟਰਾਂ ਦੇ ਲੱਗ ਜਾਣੇ ਚਾਹੀਦੇ ਨੇ, ਬਟਨ ਦੱਬਣ ਲੱਗੇ 100 ਵਾਰ ਸੋਚੂ ਕਿਸਾਨ। ਮੈਂ ਅੱਜ ਇਹ ਗੱਲ ਕਹਿ ਰਿਹਾ ਉਹ ਚੀਜ਼ਾਂ ਨੂੰ ਦੇਖ ਕੇ।
ਦੇਖੋ, ਜਿਹੜੇ ਕੰਮ ਚੀਜ਼ਾਂ ਤੇ ਕੰਮ ਹੋਣਾ ਚਾਹੀਦਾ ਉਹਨਾਂ ਤੇ ਤਾਂ ਹੋ ਨਹੀਂ ਰਿਹਾ, ਪਰ ਜਿਹੜੀਆਂ ਚੀਜ਼ਾਂ ਦੇਖੋ, ਬਿਜਲੀ ਬੋਰਡ ਨੂੰ ਖੋ ਕੇ ਕਾਰਪੋਰੇਟ ਨੂੰ ਕਿਵੇਂ ਦੇਣਾ, ਮੰਡੀਆਂ ਬੰਦ ਕਰਾ ਕੇ ਕਾਰਪੋਰੇਟ ਨੂੰ ਫਸਲ ਕਿਵੇਂ ਦੇਣੀ ਹੈ, ਸੜਕਾਂ ਤੇ ਕਾਰਪੋਰੇਟਾਂ ਦਾ ਮਾਲ ਕਿਵੇਂ ਪਹੁੰਚਾਉਣਾ, ਇਹ ਸਾਰੀਆਂ ਕੰਮਾਂ ਤੇ ਸਰਕਾਰ ਕੰਮ ਕਰ ਰਹੀ ਹੈ। ਉਹਨਾਂ ਨੂੰ ਕੋਈ ਹੈ ਹੀ ਨਹੀਂ, ਚਾਹੇ ਤੁਸੀਂ ਜਿਹੜਾ ਮਰਜ਼ੀ ਵਪਾਰ ਲੈ ਲਓ, ਮਾਲਜ਼ ਨਾਲ ਇਹ ਦੁਕਾਨਾਂ ਖੋਲ੍ਹਣ ਲੱਗੇ ਪਏ ਨੇ। ਇਹ ਸਕੂਲਾਂ ਤੇ ਵੀ ਜਿਹੜੀ ਇਹ ਇਨਫਰਾਸਟ੍ਰਕਚਰ ਕ੍ਰੀਏਟ ਕਰ ਰਹੇ ਨੇ ਤਾਂ ਕਰ ਰਹੇ ਨੇ, ਹੁਣ ਸਕੂਲਾਂ ਨੂੰ ਵੀ ਕਾਰਪੋਰੇਟ ਥੱਲੇ ਦੇਣਗੇ। ਉਵੇਂ ਹੀ ਬਿਜਲੀ ਬੋਰਡ 'ਚ ਇਹਨਾਂ ਨੂੰ ਚਿੱਪ ਵਾਲੇ ਮੀਟਰ ਲਾਉਣ ਦੀ ਕੀ ਲੋੜ ਹੈ? ਉਹ ਇਸ ਕਰਕੇ ਲਾ ਰਹੇ ਨੇ। ਬਿਜਲੀ ਬੋਰਡ ਵੀ ਇਹਨਾਂ ਨੇ ਕਾਰਪੋਰੇਟ ਦੇ ਥੱਲੇ ਦੇ ਕੇ ਤੇ ਹਰੇਕ ਚੀਜ਼ ਤੋਂ ਇਹਨਾਂ ਨੇ ਪੈਸੇ ਕਮਾਉਣੇ ਨੇ। ਤੁਹਾਡੀ ਇਹਨਾਂ ਨੇ ਤੁਹਾਨੂੰ ਇੱਕ ਹੁਣ ਲਾਲਚ ਦੇ ਕੇ ਫ੍ਰੀ ਦੀਆਂ ਲਾਈਟ, ਫ੍ਰੀ ਦਾ ਮੋਟਰ ਦਾ ਪਾਣੀ, ਇਹ ਇੱਕ ਲਾਲਚ ਦੇ ਕੇ ਇਹਨਾਂ ਨੇ ਤੁਹਾਡੇ ਨਾਲ ਜਿਹੜਾ ਘਾਣ ਕਰਨਾ, ਉਹਦੇ ਤੋਂ ਤੁਹਾਡਾ ਧਿਆਨ ਹਟਾ ਰਹੇ ਨੇ।
ਘਾਣ ਤਾਂ ਸਾਡਾ ਹੋ ਹੀ ਰਿਹਾ ਜੀ, ਜਿਸ ਤਰ੍ਹਾਂ ਹੁਣ ਦੇਖ ਰਹੇ ਹਾਂ ਬਹੁਤ ਸਾਰੇ ਲੋਕ ਕਹਿ ਰਹੇ ਨੇ ਕਿ ਕਿਸਾਨਾਂ ਨੇ ਪਾਣੀ ਆ ਜਿਹੜਾ ਬਹੁਤ ਥੱਲੇ ਲਿਜਾਤਾ, ਚਾਹੇ ਝੋਨਾ ਸੀਗਾ, ਹੁਣ ਮੱਕੀ ਲਾਉਣ ਲੱਗ ਗਏ। ਨੌ ਕਿਸਾਨਾਂ ਦਾ ਹੀ ਲੱਗਦਾ ਆ ਰਿਹਾ ਜੀ, ਦੇਖ ਕੇ ਅੱਜ ਲੱਗਣ ਵੀ ਲੱਗ ਗਿਆ ਕਿ ਕਿਸਾਨ ਅਣਗਹਿਲੀ ਵਰਤਦੇ ਨੇ।
ਜਿਹੜਾ ਜੀ ਦੇਖੋ, ਕਿਸਾਨ ਜਿਹੜੇ ਕਰਦੇ ਨੇ ਉਹਨਾਂ ਦੇ ਬਿਹਾਫ ਤੇ ਮੈਂ ਵੀ ਸੌਰੀ ਫੀਲ ਕਰਦਾ, ਪਰ ਕਿਸਾਨ ਜਾਗਰਤ ਵੀ ਬਥੇਰੇ ਨੇ। ਹੁਣ ਮੈਂ 20 ਸਾਲ ਤੋਂ ਐਨ ਸਹੀ ਤਰੀਕੇ ਨਾਲ ਖੇਤੀ ਕਰ ਰਿਹਾ, ਆਰਗੈਨਿਕ ਕਰ ਰਿਹਾ, ਜ਼ਹਿਰਾਂ ਨੂੰ ਛੱਡਿਆ ਹੋਇਆ, 3 ਏਕੜ 'ਚ ਜੰਗਲ ਲਾਇਆ ਹੋਇਆ, ਅੱਗ ਨਹੀਂ ਲਾਉਂਦਾ, ਇਨਸੈਕਟੀਸਾਈਡ ਨਹੀਂ ਮੈਂ ਆਪਣੀ ਫਾਰਮ ਤੇ ਵਾੜਿਆ, ਯੂਰੀਆ ਤੇ ਡਾਇਆ ਬਿਲਕੁਲ ਇਹ ਬਹੁਤ ਨਾਮ ਮਾਤਰ ਕਿਤੇ ਕਿਤੇ ਵਰਤਦਾ ਜਿੱਥੇ ਲੋੜ ਹੋਵੇ। ਪਰ ਆਪਾਂ ਇਹ ਨਹੀਂ ਹੈ ਵੀ ਨਹੀਂ ਫਾਰਮਰਸ ਜਾਗਰੂਕ ਨੇ।
ਇਕੱਲੇ ਅਬਜਿੰਦਰ ਸਿੰਘ ਜੋਗੀ ਜਾਂ ਹੋਰ ਕੁਝ ਕੁ ਕਿਸਾਨਾਂ ਨਾਲ ਤਾਂ ਫਰਕ ਨਹੀਂ ਪੈਣਾ ਜੀ, ਇਹਨਾਂ ਨੂੰ ਸਮਝਾਉਣਾ ਪੈਣਾ, ਇਹਨਾਂ ਨੂੰ ਅੱਗੇ ਆ ਕੇ ਇਸ ਤੇ ਦਿਖਾਉਣਾ ਪੈਣਾ ਭਵਿੱਖ।
Tiwana ਜੀ, ਤੁਸੀਂ ਵੀ ਇੱਕ ਕਿਸਾਨ ਹੋ, ਤੁਸੀਂ ਕਰਦੇ ਹੋ। ਦੇਖੋ, ਜ਼ਿਆਦਾ ਕਿਸਾਨ ਨਾ ਕਰਨ ਵਾਲੇ ਨੇ, ਪਰ ਜਿਹੜਾ ਕੋਈ ਗਲਤ ਕੰਮ ਹੁੰਦਾ ਨਾ, ਉਹ ਆਪਾਂ ਨੂੰ ਇੱਕਦਮ ਨਿਗਾਹ ਚੜ ਜਾਂਦਾ। ਕੁਛ ਕੁ ਬੰਦੇ ਆਪਾਂ ਨੂੰ ਬਦਨਾਮ ਕਰ ਦਿੰਦੇ ਨੇ। ਅਸੀਂ ਉਹਨਾਂ ਨੂੰ ਵੀ ਬੇਨਤੀ ਕਰਾਂਗੇ ਵੀ ਤੁਸੀਂ ਸਿਆਣੇ ਹੋਵੋ, ਸਾਰੇ ਕਿਸਾਨਾਂ ਨੂੰ ਇੱਕ ਰੱਸੇ ਨਾਲ ਨਾ ਬੰਨ੍ਹਵਾਓ, ਵੀ ਤੁਸੀਂ ਵੀ ਠੀਕ ਕੰਮ ਕਰੋ, ਤਾਂ ਜੋ ਆਪਾਂ ਜਦ ਆਪਾਂ ਠੀਕ ਹੈ, ਆਪਾਂ ਸਰਕਾਰ ਨੂੰ ਕਹਿ ਸਕਦੇ ਹਾਂ ਤੁਸੀਂ ਗਲਤ ਹੋ। ਜਦ ਆਪਾਂ ਹੀ ਗਲਤੀ ਕਰਾਂਗੇ ਤਾਂ ਆਪਾਂ ਕਿਸੇ ਨੂੰ ਗਲਤੀ ਕੀ ਦਰਸਾਵਾਂਗੇ? ਇਸ ਕਰਕੇ ਪਰ ਜਿਹੜਾ ਇਹ ਜਿੰਨਾ ਵੀ ਆਪਣਾ ਫਾਰਮਰਸ ਦੀ ਗਲਤੀ ਘੱਟ ਹੈ, ਸਰਕਾਰਾਂ ਦੀ ਵੱਧ ਹੈ। ਸਰਕਾਰ ਇਸ ਵੱਲ ਧਿਆਨ ਨਹੀਂ ਦੇ ਰਹੀ।
ਲਾਈਟ ਦੇ ਸਿਸਟਮ ਨੂੰ ਕਿਸ ਤਰ੍ਹਾਂ ਦੇਖ ਰਹੇ ਹੋ? ਮੋਟਰਾਂ ਤੇ ਕਹਿੰਦੇ ਜੀ ਖੁੱਲੀ ਲਾਈਟ ਆ ਰਹੀ ਆ, ਜਦੋਂ ਪਾਣੀ ਦੀ ਲੋੜ ਆ। ਪਹਿਲਾਂ ਵੀ ਸਰਕਾਰਾਂ ਆਈਆਂ ਨੇ, 8 ਘੰਟੇ ਲਾਈਟ ਆਉਂਦੀ ਸੀ, ਉਦੋਂ ਵੀ ਸਰਦਾ ਸੀ, ਪਰ ਅੱਜ ਜਿਸ ਸਿਸਟਮ ਨਾਲ ਲਾਈਟ ਆ ਰਹੀ ਆ, ਨੁਕਸਾਨ ਪਾਣੀ ਦਾ ਹੋ ਰਿਹਾ ਏ। ਜਦੋਂ ਝੋਨਾ ਲੱਗੂਗਾ ਉਦੋਂ ਛੱਡ ਦੇਣ ਖੁੱਲੀ। ਅੱਜ ਜਿਵੇਂ ਲਾਈਟ ਚੱਲ ਰਹੀ ਹੈ, ਇਹਦਾ ਕਿਵੇਂ?
ਬਿਲਕੁਲ ਗਲਤ ਹੈ ਜੀ। ਜਿਹੜੇ ਜ਼ਿਮੀਂਦਾਰਾਂ ਨੇ ਕੋਈ ਨੀਰਾ ਚਾਰਾ ਲਾਉਣਾ ਹੈ, ਇਹਨਾਂ ਨੇ ਜਿਵੇਂ ਡਰੋਨਸ ਦੇ ਨਾਲ ਪਹਿਲਾਂ ਅੱਗ ਨੂੰ ਕੰਟਰੋਲ ਕਰਿਆ, ਉਵੇਂ ਕਿਉਂ ਨਹੀਂ ਕੰਟਰੋਲ ਕਰਦੇ? ਕਿਉਂ ਨਹੀਂ?
ਸੈਟਲਾਈਟ ਦੇ ਨਾਲ ਦੇਖਣ।
ਹਾਂਜੀ, ਤੇ ਸਰਕਾਰਾਂ ਦੀ, ਕਿਉਂਕਿ ਸਰਕਾਰਾਂ ਨੂੰ ਵੇਲ ਨਹੀਂ ਗਈ। ਸਰਕਾਰਾਂ ਨੇ ਆਪਣੀ ਅਯਾਸ਼ੀ 'ਚ ਆਪਦੀਆਂ ਵੱਡੀਆਂ ਗੱਡੀਆਂ, ਆਪਣੇ ਗਨਮੈਨ, ਪੰਜਾਬ ਤੇ ਕਰਜ਼ਾ ਚੜਿਆ ਹੋਇਆ, ਆਪਾਂ ਨੂੰ ਡੁਬਾਉਣ ਲੱਗੇ ਪਏ ਨੇ। ਇਹ ਇਹੋ ਜਿਹੇ ਮੁੱਦੇ ਸਾਰੇ ਦੇਖੋ, ਆਪਾਂ ਨੂੰ ਨੌਕਰੀਆਂ ਇਹ ਨਹੀਂ ਦੇ ਸਕੇ, ਆਪਾਂ ਨੂੰ ਕੋਈ ਹੋਰ ਸੁੱਖ ਸਹੂਲਤਾਂ ਇਹ ਨਹੀਂ ਦੇ ਸਕੇ। ਜਿਹੜਾ ਕੁਝ ਆਪਣੇ ਕੋਲ ਹੈ, ਜਿਹੜੇ ਵਪਾਰ ਕਰਦੇ ਨੇ ਆਪਣੇ ਚੋਂ, ਉਹਨਾਂ ਤੋਂ ਵਪਾਰ ਖੋ ਕੇ ਇਹ ਕਾਰਪੋਰੇਟ ਨੂੰ ਦੇਣ ਲੱਗੇ ਹੋਏ ਨੇ। ਹੁਣ ਇੱਕ ਡਰਾਮਾ ਕਰਕੇ ਤੁਹਾਨੂੰ ਵੀ ਪਾਣੀਆਂ ਦੇ ਰਾਖੇ ਅਸੀਂ ਜੀ, ਜਿਵੇਂ ਪਹਿਲਾਂ ਸਕੂਲਾਂ ਦਾ ਡਰਾਮਾ ਕਰਿਆ ਸੀਗਾ ਵੀ ਅਸੀਂ ਜੀ ਇਨਫਰਾਸਟ੍ਰਕਚਰ ਕ੍ਰੀਏਟ ਕਰਤਾ, ਸਕੂਲ ਬਣਾਤੇ, ਉਹ ਫਾਰਮਰਸ ਨੇ ਜਾ ਜਾ ਕੇ ਪੋਲਾਂ ਖੋਲਤੀਆਂ, ਦਿਖਾਤਾ, ਪਿੰਡ ਵਾਲਿਆਂ ਤੋਂ ਕੁਹਾਤਾ ਵੀ ਪਿਛਲੇ 10 ਸਾਲ ਤੋਂ ਕੋਈ ਕੰਮ ਨਹੀਂ ਹੋਇਆ। ਇਹ ਜਿਹੜੇ ਨੀਂਹ ਪੱਥਰ ਲਾਏ ਨੇ, ਝੂਠ ਹੈ ਸਾਰਾ।
ਹੁਣ ਫਿਰ ਉਹ ਕਹਿੰਦੇ ਜੀ ਅਸੀਂ ਵੀ ਦੱਸ ਰਹੇ ਹਾਂ ਵੀ ਕਿਸਾਨ ਵੀ ਨੇ ਜਿਹੜੇ, ਉਹ ਵੀ ਇੱਕ ਤਰਫਾ ਹੀ ਹੋ ਕੇ ਚੱਲਦੇ ਨੇ, ਇਹਦੇ ਤੇ ਬੋਲੇ ਵੀ ਨਹੀਂ।
ਇਹਦੇ ਤੇ ਦੇਖੋ ਜੀ, ਬੋਲੀਏ ਕੀ ਵੀ ਹਾਂ ਇਹ ਵਧੀਆ ਮੁੱਦਾ ਚੱਕਿਆ। ਜਿਹੜੀ ਚੀਜ਼ ਆਪਣੀ ਹੈ, ਹੁਣ ਮੇਰੀ ਦਾੜੀ ਆ, ਮੈਂ ਪਹਿਲਾਂ ਤਾਂ ਤੁਹਾਨੂੰ ਕਹਾਂ ਵੀ ਹੱਥ ਪਾਓ ਇਹਨੂੰ, ਹੱਥ ਪਾ ਕੇ ਫਿਰ ਤੁਹਾਡੀਆਂ ਮਿੰਨਤਾਂ ਕਰਾਂ ਵੀ ਨਾ ਵੀਰੇ ਪੱਟੀ ਨਾ।
ਇਹਨਾਂ ਨੇ ਉਹ ਆਪਣੀ ਦਾੜੀ ਹੱਥ ਫੜਾਈ ਹੈ ਜੀ।
ਇਹਨਾਂ ਨੇ ਸੈਂਟਰ ਦੇ ਹੱਥ 'ਚ ਫੜਾਈ ਹੈ ਜੀ। ਜਿੰਨੇ ਵਿਸ਼ੇ ਇਹਨਾਂ ਦੇ ਸਟੇਟ ਕੋਲ ਸੀਗੇ, ਐਜੂਕੇਸ਼ਨ, ਹਾਂਜੀ, ਫਿਰ ਯੂਨੀਵਰਸਿਟੀਆਂ ਦੇ ਜਿੰਨੇ ਬੋਰਡ, ਆਹ ਪਾਣੀਆਂ ਦਾ, ਰਿਪੇਰੀਅਨ ਸਟੇਟ ਆ ਆਪਾਂ, ਫਿਰ ਬੋਰਡ ਆਪਣਾ, ਸਾਰੇ ਬੰਦੇ ਆਪਣੇ ਸੀਗੇ, ਉਹਦੇ 'ਚ ਬੰਦੇ ਇਹਨਾਂ ਦੇ ਬਾੜੇ। ਤੁਸੀਂ GST 'ਚ ਦੇਖ ਲਓ, GST ਦੇ ਵਿੱਚ ਇਹਨਾਂ ਨੇ ਆਪਣੇ ਸਾਰਾ ਸਰਮਾਇਆ ਸੈਂਟਰ ਦੇ ਚਰਨਾਂ 'ਚ ਢੇਰੀ ਕਰਤਾ। ਹੁਣ ਉੱਥੋਂ ਮੰਗਣ ਜਾਂਦੇ ਨੇ ਠੂਠਾ ਫੜ ਕੇ।
ਇਹ ਕਹਿੰਦੇ ਜੀ ਅਸੀਂ ਤਾਂ ਪੰਜਾਬ ਦੇ ਹੱਕਾਂ ਦੀ ਲੜਾਈ ਲੜ ਰਹੇ ਹਾਂ।
ਮਹਾਰਾਜ, ਲੜਾਈ ਜੇ ਲੜਦੇ ਨੇ ਤਾਂ ਵਿਧਾਨ ਸਭਾ 'ਚ ਮਤਾ ਪਾਉਣ, ਪਾ ਕੇ ਉੱਥੇ ਕਰਨ ਐਲਾਨ।
ਵਿਧਾਨ ਸਭਾ 'ਚ ਕਿਉਂ ਨਹੀਂ ਮਤਾ ਪੈ ਰਿਹਾ?
ਇਹ ਕਿਉਂਕਿ ਡਰਾਮਾ ਕਰਨਾ ਚਾਹੁੰਦੇ ਨੇ। ਇਹ ਕੋਈ ਵੀ ਕੰਮ ਇਹ ਇੰਪਲੀਮੈਂਟ ਲਾਗੂ ਕਰਨਾ ਨਹੀਂ ਚਾਹੁੰਦੇ।
ਤੁਸੀਂ ਕਹਿੰਦੇ ਹੋ ਡਰਾਮਾ ਕਰਨਾ ਚਾਹੁੰਦੇ ਨੇ, ਬਹੁਤ ਸਾਰੇ ਲੋਕ ਕਹਿ ਰਹੇ ਨੇ ਵਾਹ ਜੀ ਵਾਹ, ਮੁੱਖ ਮੰਤਰੀ ਸਾਹਿਬ, ਆਮ ਆਦਮੀ ਪਾਰਟੀ ਬਹੁਤ ਚੰਗੇ ਕੰਮ ਕਰ ਰਹੀ ਆ, ਬਹੁਤ ਵਧੀਆ।
ਜਿੱਦਣ ਮੈਂ ਪਹਿਲੀ ਵਾਰ ਸਟੇਜ ਤੇ ਚੜਿਆ ਸੀ ਨਾ ਜੀ, ਮੈਨੂੰ ਕਿਸਾਨ ਲੀਡਰ ਵੀ ਮੇਰੇ ਨਾਲ ਲੜ ਪਏ ਸੀ। ਮੈਂ ਉਹਨਾਂ ਨੂੰ ਇਹ ਗੱਲ ਕਹੀ ਸੀ ਵੀ ਅਜੇ ਸਰਕਾਰਾਂ ਦਾ ਤੁਹਾਡੇ ਵੱਲ ਧਿਆਨ ਨਹੀਂ, ਜਿੱਦਣ ਸਰਕਾਰਾਂ ਨੇ ਚਾਹਿਆ ਤੁਹਾਨੂੰ ਸੜਕਾਂ ਤੇ ਰੇਲਾਂ ਤੇ ਬੈਠਣ ਨਹੀਂ ਦੇਣਾ। ਅੱਜ ਉਹ ਦਿਨ ਆ ਗਿਆ।
ਜੇ ਸਰਕਾਰ ਚਾਹੇ ਭਗਵੰਤ ਮਾਨ ਬੈਠ ਜੂ ਉੱਥੇ? ਸੈਂਟਰ ਕੋਲ ਕਿੱਡੀ ਆਰਮੀ ਹੈ, ਕੀ ਕੁਛ ਹੈ, ਪ੍ਰੈਜ਼ੀਡੈਂਟ ਰੂਲ ਲਾ ਕੇ ਇੱਕ ਦਿਨ
ਉਹ ਕਹਿੰਦੇ ਅਸੀਂ ਜੇਲ੍ਹਾਂ ਕੱਟਣ ਨੂੰ ਵੀ ਤਿਆਰ ਹਾਂ ਆਪਣੇ ਪੰਜਾਬ ਵਾਸਤੇ।
ਉਹ ਮਰੇ ਡਰਾਮਾ ਹੈ ਜੀ ਸਾਰਾ। ਕੀ ਉੱਥੇ ਪਾਣੀ ਉੱਥੋਂ ਰੁਕ ਰਿਹਾ? ਪਾਣੀ ਤਾਂ ਚੱਲ ਰਿਹਾ। ਰਾਜਸਥਾਨ ਤੇ ਜਾ ਕੇ ਦੇਖੋ ਕਿੱਡੀ ਝੀਲ ਬਣੀ ਪਈ ਹੈ, ਜਿੱਥੇ ਰੌਕ ਸਟੋਨਸ ਨੇ, ਜਿੱਥੇ ਪਾਣੀ ਨਹੀਂ ਜਾਣਾ ਚਾਹੀਦਾ, ਪ੍ਰਮਾਤਮਾ ਚਾਹੁੰਦਾ ਨਹੀਂ ਸੀ ਉਰੇ ਪਾਣੀ ਜਾਵੇ, ਰੇਗਿਸਤਾਨ ਬਣਿਆ ਹੋਇਆ, ਉੱਥੇ ਇਹਨਾਂ ਨੇ ਪਾਣੀ ਲਿਜਾ ਕੇ ਧਰਤੀ ਦਾ ਕਿੰਨਾ ਨੁਕਸਾਨ ਕਰਿਆ।
ਇਹ ਕਹਿੰਦੇ ਜੀ ਆਰਮੀ ਨੂੰ ਪਾਣੀ ਦੀ ਜ਼ਰੂਰਤ ਸੀਗੀ, ਬਿਆਨ ਆਇਆ ਸੀ, ਕਹਿੰਦੇ ਰਾਜਸਥਾਨ ਨੂੰ ਪਾਣੀ ਅਸੀਂ ਦਵਾਂਗੇ, ਜੋ ਹਾਲਾਤ ਬਣੇ ਪਏ ਨੇ ਆਰਮੀ ਨੂੰ ਬਹੁਤ ਜ਼ਰੂਰਤ ਹੈ ਪਾਣੀ ਦੀ।
ਫੌਜ ਤੋਂ ਇਹ ਕੁਝ ਵੀ ਲੈ ਨਹੀਂ ਸਕਦੇ ਜੀ। ਫੌਜ ਨੂੰ ਜਿੱਥੇ ਜਿੱਥੇ ਵੀ ਜੇ ਕੋਈ ਜਿਵੇਂ ਸੜਕ ਵੀ ਜੇ ਕਿਤੇ ਕੋਈ ਰੋਕਿਆ ਹੋਏ ਜਾਂ ਕਿਸੇ ਨੇ, ਫੌਜ ਨੇ ਲੰਘਣਾ, ਫੌਜੀ ਆਪੀ ਆਪਣਾ ਰਾਹ ਬਣਾ ਕੇ ਲੰਘ ਜਾਂਦੇ ਨੇ। ਨਾ ਇਹਨਾਂ ਦਾ ਕੋਈ ਪਾਣੀ ਰੋਕ ਸਕਦਾ, ਨਾ ਇਹਨਾਂ ਨੂੰ ਕੋਈ ਕਰ ਸਕਦਾ। ਅੱਬਲ ਤਾਂ ਕੋਈ ਇਹੋ ਜਿਹਾ ਪੰਗਾ ਲੈਂਦਾ ਹੀ ਨਹੀਂ।
ਫਿਰ ਇਹ ਬਿਆਨ ਨੂੰ ਕਿਵੇਂ ਦੇਖਦੇ ਹੋ?
ਇਹਦਾ ਜੀ ਝੂਠ ਹੈ ਸਾਰਾ। ਦੇਖੋ, ਜਿੱਥੇ ਮੁੱਦਿਆਂ ਦੀ ਗੱਲ ਸੀ ਉੱਥੇ ਤਾਂ ਬਹਿ ਕੇ ਗੱਲ ਕਰਨ ਦੀ ਬਜਾਏ ਉੱਠ ਕੇ ਭੱਜੇ ਨੇ।
ਮੁੱਦਿਆਂ ਦੀ ਗੱਲ ਕਿੱਥੇ ਸੀ?
ਜਦ ਚੰਡੀਗੜ੍ਹ ਮੀਟਿੰਗ ਕਿਸਾਨਾਂ ਨਾਲ ਮੀਟਿੰਗ ਹੋਈ ਹੈ ਜੀ, ਉਦੋਂ ਇੱਕ ਇੱਕ ਪੁਆਇੰਟ ਇੱਕ ਇੱਕ ਸਾਡੇ ਨੇਤਾਵਾਂ ਨੇ ਇਹਦੇ ਡਾਟਾ ਦਿੱਤਾ, ਕਿਹੜੇ ਕਿਹੜੇ ਇਹਦੇ ਬੰਦੇ ਕਰਪਟ ਨੇ। ਇਹਨੇ ਜਦ ਕਿਹਾ, ਕਹਿੰਦਾ ਇਹੋ ਜਿਹੀਆਂ ਗੱਲਾਂ ਨਾਲ ਨਹੀਂ ਗੱਲ ਸਰਨੀ ਜੀ, ਤੁਸੀਂ ਮੈਨੂੰ ਉਹਦਾ ਪ੍ਰੂਫ ਦਿਓ। ਜਦ ਫਾਈਲ ਧਰਤੀ ਅੱਗੇ ਪ੍ਰੂਫ ਦੇ ਤੇ ਇਹਦੇ ਕੋਲ ਕੋਈ ਰਾਹ ਨਹੀਂ ਬਚਿਆ। ਕਹਿੰਦਾ ਇਹ ਛੱਡੋ, ਪਹਿਲਾਂ ਧਰਨਾ ਦੱਸੋ, ਲਾਉਂਗੇ ਕਿ ਨਹੀਂ? ਉਹ ਕਹਿੰਦੇ ਜੀ ਸਾਡਾ ਹੱਕ ਹੈ ਧਰਨਾ ਤਾਂ, ਵੀ ਤੁਸੀਂ ਇਹ ਗੱਲ ਕਿਉਂ ਕਰਦੇ ਹੋ, ਤੁਸੀਂ ਇਹਦੇ ਤੇ ਟੌਪਿਕ ਤੇ ਗੱਲ ਕਰੋ। ਕਹਿੰਦਾ ਜੇ ਇਹ ਧਰਨਾ ਤੁਹਾਡਾ ਹੱਕ ਹੈ, ਮੈਂ ਵੀ ਤੁਹਾਡੀ ਨਾਲ ਮੀਟਿੰਗ ਨਹੀਂ ਕਰਦਾ, ਉੱਠ ਕੇ ਲੰਘ ਗਿਆ।
ਅੱਛਾ, ਇਹ ਪਾਣੀਆਂ ਦਾ ਮੁੱਦਾ ਸੀ ਉੱਥੇ, ਪੰਜਾਬ ਦੇ ਹੱਕਾਂ ਦੇ ਮੁੱਦੇ ਸੀ?
ਪੰਜਾਬ ਦਾ ਪਾਣੀਆਂ ਦਾ ਵੀ ਸੀਗਾ ਜੀ, ਪਲੱਸ ਬਿਜਲੀ ਦਾ ਵੀ, ਲਾਇਸੈਂਸ ਦਾ ਵੀ, ਅਸਲੇ ਦੇ ਲਾਇਸੈਂਸਾਂ ਦਾ ਵੀ, ਟੋਟਲ 18 ਸੀਗੇ, ਜਿਹਦੇ ਵਿੱਚ ਸਾਰੇ ਹੀ ਇਹਦੇ 'ਚ ਇਹ ਚੀਜ਼ਾਂ ਕਵਰ ਕਰੀਆਂ ਗਈਆਂ ਸੀ। ਜੇ ਸੀਰੀਅਸ ਸੀ ਉਦੋਂ ਕਹਿੰਦੇ ਮੇਰਾ ਸਾਥ ਦਿਓ, ਆਜੋ ਬੈਠੋ ਉਰੇ, ਆਪਾਂ ਇਕੱਠੇ ਚੱਲਦੇ ਹਾਂ। ਉਦੋਂ ਕਿਉਂ ਭੱਜੇ? ਹੁਣ ਇਹ ਕਹਿੰਦੇ ਨੇ ਮੇਰੇ ਨਾਲ ਆ ਕੇ ਲੱਗੋ। ਉੱਥੇ ਜਾ ਕੇ ਕੀ ਕਹੀਏ ਲੋਕਾਂ ਨੂੰ, ਜਿਹੜੇ ਮੂੰਹ ਨਾਲ ਪਹਿਲਾਂ ਦਿੱਲੀ ਆ ਕੇ ਬੈਠੇ ਸੀ, ਅਸੀਂ ਵੋਟਾਂ ਪਵਾਈਆਂ ਨੇ ਕਹਿ ਕੇ, ਹੁਣ ਲੋਕਾਂ ਕੋਲ ਕਿਵੇਂ ਦੁਬਾਰਾ ਜਾਈਏ ਵੀ ਇਹ ਇੱਕ ਵਾਰ ਵਿਸ਼ਵਾਸ ਕਰ ਗਏ, ਆਉਣ ਵਾਲੀ ਇਲੈਕਸ਼ਨ 'ਚ ਇਹਨਾਂ ਨੂੰ ਕਿਵੇਂ ਰੱਖ ਕੇ ਕਹਿ ਦਈਏ?
ਇਹ ਵੀ ਤਾਂ ਤੁਹਾਡੇ ਨਾਲ ਦਿੱਲੀ ਬੈਠੇ ਨੇ ਜੀ ਡਾਕਟਰ ਬਲਬੀਰ, ਚੰਨੀ ਜੀ, ਚਰਨਜੀਤ ਜੀ, ਹੋਰ ਬਹੁਤ ਸਾਰੇ ਇਹਨਾਂ ਦੇ ਵਿਧਾਇਕ ਉੱਥੇ ਪਹੁੰਚਦੇ ਰਹੇ ਨੇ ਦਿੱਲੀ, ਜਦੋਂ ਕਿਸਾਨੀ ਅੰਦੋਲਨ ਸੀ ਉੱਥੇ ਬੈਠਦੇ ਰਹੇ ਨੇ ਤੁਹਾਡੇ ਨਾਲ।
ਉਹ ਤਾਂ ਜੀ ਬੇਲੜ ਸੀਗੇ, ਉਹ ਤਾਂ ਜੀ ਖਾਲਿਸਤਾਨੀ ਸੀਗੇ। ਇਹ ਹੁਣ ਇਹੀ ਕੁਝ ਕਹਿੰਦੇ ਨੇ, ਮੋਦੀ ਵੀ ਇਹੀ ਕੁਝ ਉਦੋਂ ਕਹਿੰਦਾ ਸੀ।
ਉਹੀ ਕੁਛ ਇਹ ਹੁਣ ਕਹਿ ਰਹੇ ਨੇ। ਉਹ ਉਵੇਂ ਹੀ ਜਿਵੇਂ ਉਹ ਪਹਿਲਾਂ ਉਠਾਉਣਾ ਚਾਹੁੰਦੇ ਸੀ, ਉਵੇਂ ਇਹਨਾਂ ਨੇ ਉਰੇ ਉਠਾ ਕੇ ਦਿਖਾਤਾ। ਉਦੋਂ ਉੱਥੇ ਮੋਦੀ ਜੀ ਦਾ ਬੱਸ ਨਹੀਂ ਚੱਲਿਆ, ਯੂਪੀ ਦੀ ਇਲੈਕਸ਼ਨ ਆ ਗਈ ਸੀ। ਦੇਖੋ, ਜਿਹੜੀ ਵੀ ਕੋਈ ਇਹੋ ਜਿਹੇ ਮੁੱਦੇ ਸਾਰੇ ਉਭਾਰ ਕੇ ਕੋਈ ਨਾ ਕੋਈ ਇਲੈਕਸ਼ਨ 'ਚ ਕਿਸੇ ਨਾ ਕਿਤੇ ਵਰਤੇ ਜਾਂਦੇ ਨੇ।
ਇਹ ਹੁਣ ਬਿਆਸ ਭਾਖੜਾ ਮੈਨੇਜਮੈਂਟ ਬੋਰਡ ਵਾਲਾ ਮੁੱਦਾ ਹੈ ਜਿਹੜਾ, ਇਹ ਵੀ ਕੋਈ ਫਾਇਦੇ ਲਈ ਹੈ?
ਇਹ ਆਉਣ ਵਾਲੀ ਇਲੈਕਸ਼ਨ 'ਚ ਜੀ, ਇਹ ਜਿਹੜਾ
ਹਾਲੇ ਤਾਂ ਬੜਾ ਸਮਾਂ ਪਿਆ ਜੀ ਇਲੈਕਸ਼ਨ 'ਚ।
ਇਹਨਾਂ ਨੇ ਨਾ ਜੀ ਨੈਰੇਟਿਵ ਤਾਂ ਸੈੱਟ ਕਰਨਾ, ਉਹਨੂੰ ਟਾਈਮ ਲੱਗੂਗਾ। ਇਹਨਾਂ ਨੇ ਦੇਖੋ ਪਹਿਲਾਂ ਜਿਵੇਂ ਹੈਲਥ ਦਾ ਕਰਨਾ ਚਾਹਿਆ, ਨੁੱਕੜ ਮਹੱਲੇ ਹੋਰ ਦਿੱਲੀ 'ਚ ਜਿਵੇਂ ਰੌਲਾ ਪਾਇਆ ਸੀ, ਕਰਿਆ ਉੱਥੇ ਵੀ ਕੱਖ ਨਹੀਂ ਸੀ, ਕਰਿਆ ਉਰੇ ਵੀ ਕੱਖ ਨਹੀਂ ਸੀ। ਪੰਜਾਬ ਵਾਲਿਆਂ ਨੂੰ ਦਿੱਲੀ ਦਾ ਪਤਾ ਨਹੀਂ ਸੀ, ਇਹਨਾਂ ਨੂੰ ਭੁਲੇਖਾ ਸੀਗਾ ਵੀ ਦਿੱਲੀ ਕਰਿਆ ਤਾਂ ਸਾਡੇ ਵੀ ਕਰੂ।
ਆਪਣੇ ਤਾਂ ਭਾਦਸੋਂ ਹਸਪੀਟਲ ਦੀ ਉਹ ਗੱਲ ਕਰ ਲਈਏ ਜੀ, ਲੇਡੀਜ਼ ਡਾਕਟਰ ਨਹੀਂ ਹੈਗੀ, ਬਹੁਤ ਦਿੱਕਤਾਂ ਆ ਰਹੀਆਂ ਨੇ ਬੜੇ ਲੰਮੇ ਟਾਈਮ ਤੋਂ।
ਮਹਾਰਾਜ ਜੀ, ਜਿੱਥੇ ਮਰਜ਼ੀ ਚਲੇ ਜਾਓ, ਕੋਈ ਇਕਵਿਪਮੈਂਟ ਨਹੀਂ, ਕਿਤੇ ਕੋਈ ਇਹੋ ਜਿਹੀ ਗੱਲ ਨਹੀਂ, ਬੁਰਾ ਹਾਲ ਹੈ। ਸਕੂਲਾਂ 'ਚ ਬਿਲਡਿੰਗਾਂ, ਬਾਥਰੂਮ ਵਧੀਆ ਬਣਾਤਾ, ਕੀ ਕਰਨਗੇ ਉੱਥੇ? ਮਾਸਟਰ ਤਾਂ ਹੈ ਨਹੀਂ। ਜਿਹੜੇ ਮਾਸਟਰ ਨੇ ਡੌਕ ਤੇ ਰੱਖਦੇ ਨੇ, ਉਹਨਾਂ ਨੇ ਕੀ ਪੜ੍ਹਾਉਣਾ? ਫਿਰ ਇਹ ਦੋ ਇਹਨਾਂ ਨੇ ਹੈਲਥ ਤੇ ਐਜੂਕੇਸ਼ਨ ਤੇ ਆਏ ਸੀ, ਇਹਦੇ ਤੇ ਇਹਨਾਂ ਨੇ ਕੋਈ ਕੰਮ ਨਹੀਂ ਕਰ ਸਕੇ। ਹੁਣ ਇਹ ਪਾਣੀਆਂ ਦੇ ਰਾਖੇ ਕੈਪਟਨ ਅਮਰਿੰਦਰ ਸਿੰਘ ਨੂੰ ਜਿਹੜਾ ਟੈਗ ਮਿਲਿਆ ਸੀ, ਉਹ ਖੋਹਣ ਦੀ ਕੋਸ਼ਿਸ਼ ਕਰ ਰਹੇ ਨੇ। ਉਹ ਇੰਨੀ ਛੇਤੀ ਨਹੀਂ ਖੋਹਿਆ ਜਾਣਾ। ਜਿਵੇਂ ਪਹਿਲਾਂ ਇਹਨਾਂ ਦੇ ਡਰਾਮੇ ਫੇਲ ਹੋ ਗਏ, ਇਹ ਡਰਾਮਾ ਵੀ ਇਹਨਾਂ ਦਾ ਫੇਲ ਹੋਊਗਾ।
ਹੁਣ ਕਿਸਾਨ ਜਥੇਬੰਦੀਆਂ ਦਾ ਕੀ ਸਟੈਂਡ ਰਹੂ?
ਦੇਖੋ, ਅਸੀਂ ਹਮੇਸ਼ਾ ਹੀ ਪੰਜਾਬ ਦੇ ਹੱਕ ਲਈ ਖੜਦੇ ਰਹੇ ਹਾਂ ਤੇ ਖੜਦੇ ਰਹਿਣਾ। ਨਾ ਕਿਸੇ ਦੇ ਕਹਿਣ ਤੇ ਅਸੀਂ ਲੱਗਣਾ, ਨਾ ਕਿਸੇ ਦੇ ਕਹਿਣ ਤੇ ਅਸੀਂ ਹਟਣਾ। ਸਾਡੇ ਆਪਦੇ ਦਿਲ ਦੀ ਸੋਚ ਹੈ, ਅਸੀਂ ਆਪਣੇ ਪੰਜਾਬ ਵਤਨ ਲਈ ਕੋਈ ਵੀ ਕੁਰਬਾਨੀ ਕਰਨ ਨੂੰ ਤਿਆਰ ਹਾਂ। ਤਾਂ ਹੀ ਬਿਨਾਂ ਤਨਖਾਹਾਂ ਤੋਂ, ਬਿਨਾਂ ਕਾਸੇ ਤੋਂ ਭੱਜੇ ਫਿਰਦੇ ਹਾਂ, ਤਾਂ ਹੀ ਸੋਸ਼ਲ ਸਰਵਿਸ ਕਰਦੇ ਫਿਰਦੇ ਹਾਂ ਜੀ। ਤੇ ਆਉਣ ਵਾਲੇ ਟਾਈਮ 'ਚ ਵੀ ਮਾਲਕ ਐਂ ਕਰਾਉਂਦਾ ਰਵੇ। ਨਾ ਅਸੀਂ ਵੋਟਾਂ ਦਾ ਇਹਨਾਂ ਦੇ ਵਾਂਗੂ ਕੋਈ ਡਰਾਮੇ ਕਰ ਸਕਦੇ ਹਾਂ, ਨਾ ਅਸੀਂ ਕਰਨੇ।
ਕਹਿੰਦੇ ਉੱਥੇ ਏਸੀ ਨਹੀਂ ਹੈਗੇ ਸੀ ਜੀ, ਇਹ ਸਵਾਲ।
ਮਹਾਰਾਜ, ਜਿਹੜੇ ਇੱਕ ਜ਼ਿਮੀਂਦਾਰ ਜਦ ਕੱਦੂ ਕਰਦਾ, ਥੱਲੇ ਉਹ ਟਰੈਕਟਰ ਦਾ ਜਿਹੜਾ ਗੇਅਰ ਬਾਕਸ ਵੀ ਤਪ ਰਿਹਾ ਹੁੰਦਾ, ਅੱਗੋਂ ਇੰਜਣ ਵੀ ਸੇਕ ਮਾਰਦਾ ਹੁੰਦਾ, ਉੱਤੋਂ ਸੂਰਜ ਵੀ ਪਿੱਠ ਤੇ ਪੈਂਦਾ ਹੁੰਦਾ ਤੇ ਆਲੇ ਦੁਆਲਿਓਂ ਪਾਣੀ ਵਿੱਚੋਂ ਵੀ ਸਟੀਮ, ਇੱਕ ਤਰੀਕੇ ਨਾਲ ਭੜਾਸ, ਗੁੰਮ, ਜਿਹੜਾ ਉਹ ਚੀਜ਼ ਆ, ਉਹਦੇ ਤੇ ਇੱਕ ਵਾਰ ਭਗਵੰਤ ਮਾਨ ਆ ਕੇ ਬੈਠ ਕੇ ਦੇਖ ਲੇ ਟਰੈਕਟਰ ਤੇ, ਮੈਂ ਕੱਦੂ ਕਰੂੰਗਾ, ਨਾਲ ਮੇਰੇ ਘੰਟਾ ਹੀ ਲਵਾ ਕੇ ਦੇਖ ਲਵੇ।
ਇਹ ਕਹਿੰਦੇ ਜੀ ਅਸੀਂ ਖੇਤੀ ਕਰਦੇ ਰਹੇ ਹਾਂ, ਜੈਨ ਡੋਰੀ ਦਾ ਪੱਖੇ ਦੀ ਜੈਨ ਡੋਰੀ ਬਦਲਦੇ ਰਹੇ ਹਾਂ ਕੂਈ ਚ ਉਤਰ ਕੇ, ਮੱਛਰ ਬਹੁਤ ਹੁੰਦਾ ਸੀ ਜਦੋਂ ਖੇਤਾਂ 'ਚ ਇੰਜਣ ਚੱਲਦੇ ਸੀ, ਬੋਰ ਚੱਲਦੇ ਸੀ, ਮੰਜਾ ਕਹਿੰਦੇ ਅਸੀਂ ਇੰਜਣ ਦੇ ਮੂਹਰੇ ਡਾਉਂਦੇ ਰਹੇ ਹਾਂ ਮੱਛਰ ਤੋਂ ਬਚਣ ਦੇ ਮਾਰੇ। ਸਾਰੇ ਕੰਮ ਕਰੇ ਵੇ ਨੇ, ਉਹੀ ਨਾ ਜਾਣਿਓ ਕਿਸਾਨ ਦਾ ਪੁੱਤ ਆ।
ਇਹ ਨਾ ਜੀ ਕਿਸਾਨ ਦਾ ਕੋਈ ਪੁੱਤ ਨਹੀਂ, ਨਾ ਤਾਂ ਇਹਨਾਂ ਦਾ ਫਾਦਰ ਵੀ ਮਾਸਟਰ ਸੀ। ਪਿੱਛੇ ਜੇ ਕਲੀਅਰ ਕਰਿਆ ਵੀ ਸਾਈਕਲ ਵੀ ਕਈ ਵਾਰ ਰਸਤੇ 'ਚ ਸਿੱਟ ਜਾਂਦੇ ਸੀਗੇ।
ਹੈਂ, ਵੀ ਇੰਨੇ ਜ਼ਿਆਦਾ ਉਹ ਵੀ ਹੈਵੀਲੀ ਡਰਿੰਕ ਕਰਦੇ ਸੀ। ਤੇ ਭਗਵੰਤ ਮਾਨ ਜੀ ਦਾ ਵੀ ਆਪਾਂ ਨੂੰ ਹਾਲ ਪਤਾ, ਸਭ ਝੂਠ। ਇਹਨਾਂ ਨੇ ਸਕੂਲ ਤੋਂ ਬਾਅਦ ਚ ਕਾਲਜ, ਕਾਲਜ ਤੋਂ ਬਾਅਦ ਯੂਨੀਵਰਸਿਟੀ, ਯੂਨੀਵਰਸਿਟੀ ਤੋਂ ਨਾਲ ਹੀ ਯੂਨੀਵਰਸਿਟੀ 'ਚ ਸਟੇਜ ਤੇ ਚੜ੍ਹ ਗਏ ਸੀ।
ਕਹਿੰਦੇ ਜੀ ਪੰਜਾਬੀ ਸਭ ਕੁਝ ਜਾਣਦੇ ਨੇ, ਫਿਰ ਪੰਜਾਬੀਆਂ ਨੂੰ ਪਤਾ ਨਹੀਂ ਲੱਗ ਰਿਹਾ ਝੂਠ ਹੈ ਜੇ ਤੁਸੀਂ ਕਹਿ ਰਹੇ ਹੋ ਝੂਠ?
ਮਹਾਰਾਜ, ਜਾਣਦੇ ਨੇ, ਪਰ ਪੰਜਾਬੀ ਭਰੋਸਾ ਵੀ ਕਰ ਲੈਂਦੇ ਨੇ। ਵਿਸ਼ਵਾਸਘਾਤ ਪੰਜਾਬੀਆਂ ਨਾਲੇ ਹੋਇਆ ਅਜੇ ਤੱਕ। ਤੁਸੀਂ ਦੇਖ ਲਓ, ਪਿਛਲਾ ਰਿਕਾਰਡ ਦੇਖ ਲਓ, ਜਿਹੜਾ ਜਿਵੇਂ ਉਹ ਕਹਿੰਦੇ ਹੁੰਦੇ ਨੇ ਕੁਹਾੜੀ 'ਚ ਦਸਤਾ ਲੱਕੜ ਦਾ ਹੀ ਪੈਂਦਾ ਦਰਖਤ ਵੱਢਣ ਨੂੰ, ਇਹੋ ਜਿਹੇ ਜਿਹੜੇ ਦਸਤੇ ਬਾਹੇ ਪਏ ਹੋਏ ਨੇ, ਜਿਹੜੇ ਪੰਜਾਬ ਦੀਆਂ ਜੜ੍ਹਾਂ ਵੱਢ ਰਹੇ ਨੇ ਤੇ ਡਰਾਮਾ ਕਰਕੇ ਦਿਖਾਉਂਦੇ ਨੇ ਵੀ ਅਸੀਂ ਪੰਜਾਬ ਦੇ ਰਾਖੇ ਆ। ਹਾਲਾਂਕਿ ਤੁਸੀਂ ਦੇਖ ਲਓ, ਜਦ ਦਿੱਲੀ ਨੂੰ ਜਾ ਰਹੇ ਸੀ, ਕਿੰਨੇ ਪੰਜਾਬ ਦੇ ਮੁੰਡੇ ਨੌਜਵਾਨ ਮਾਰੇ ਨੇ। ਕਿਹੜਾ ਸੜਕ ਰੋਕਦਾ ਏ? ਸੜਕ ਕਿਸਾਨਾਂ ਨੇ ਤਾਂ ਰੋਕੀ ਨਹੀਂ ਸੀ, ਰੋਕੀ ਹੋਈ ਸੀ ਹਰਿਆਣਾ ਸਰਕਾਰ ਨੇ। ਇਹਨਾਂ ਨੇ ਇੱਕ ਵਾਰ ਨਹੀਂ ਕਿਹਾ ਵੀ ਹਰਿਆਣਾ ਸਰਕਾਰ ਰਾਹ ਕਿਉਂ ਰੋਕਦੀ ਹੈ। ਇਹ ਪੰਜਾਬੀਆਂ, ਪੰਜਾਬ ਦਾ ਕੋਈ ਰਾਖਾ ਨਹੀਂ। ਇਹਨਾਂ ਨੇ ਉਹ ਡਰਾਮੇ ਫੇਲ ਹੋ ਗਏ, ਇੱਕ ਨਵਾਂ ਡਰਾਮਾ ਰਚ ਲਿਆ, ਇੱਕ ਹੋਰ ਦੇਖਣ ਨੂੰ ਮਿਲ ਜੂ। ਇਹਨਾਂ ਦੀ ਜ਼ਿੰਦਗੀ ਡਰਾਮਿਆਂ 'ਚ ਲੰਘੀ ਹੈ, ਉਹੀ ਕਰ ਕਰ ਦਿਖਾਉਂਦੇ ਨੇ। ਕਿਉਂ ਆਪਾਂ ਇਹਨਾਂ ਦੇ ਕਹੇ ਤੇ ਬਾਰ-ਬਾਰ ਆਪਾਂ ਖੋਟੇ ਸਿੱਕੇ ਤੋਂ, ਝੂਠ ਤੋਂ ਆਪਾਂ ਕਿਉਂ ਨਹੀਂ ਇਹਦੇ ਤੇ ਵਿਸ਼ਵਾਸ ਕਰਨਾ ਛੱਡਦੇ?
ਜਿਹੜੇ ਕਿਸਾਨਾਂ ਦੀਆਂ ਖੁੱਲੀਆਂ ਮੋਟਰਾਂ ਚੱਲ ਰਹੀਆਂ ਨੇ ਜੀ ਅੱਜ ਬੰਨਾਂ ਨੂੰ, ਜਿਹੜਿਆਂ ਨੂੰ ਲੋੜ ਵੀ ਨਹੀਂ ਪਾਣੀ ਦੀ, ਉਹਨਾਂ ਨੂੰ ਕੀ ਕਹੇਂਗੇ ਉਹ? ਉਹਨਾਂ ਵਾਸਤੇ ਕੀ ਅਪੀਲ ਕਰੇਂਗੇ ਉਹ? ਕਿਉਂਕਿ ਪਾਣੀ ਬਹੁਤ ਜ਼ਰੂਰਤ ਆ ਪਾਣੀ ਦੀ, ਆਉਣ ਵਾਲੇ ਭਵਿੱਖ 'ਚ ਪਾਣੀ ਘਟਦਾ ਜਾ ਰਿਹਾ, ਜਿਹੜਾ ਪਾਣੀ ਨੀਚੋਂ ਨਿਕਲ ਗਿਆ ਉਹ ਮੁੜ ਕੇ ਪੂਰਾ ਨਹੀਂ ਹੋਣਾ। ਅੱਜ ਮੋਟਰਾਂ ਜਿਹੜੀਆਂ ਚੱਲ ਰਹੀਆਂ ਨੇ।
ਉਹਨਾਂ ਨੂੰ ਵੀ ਜੀ, ਪੰਜਾਬ ਦੇ ਜਿਹੜੇ ਲੀਡਰਾਂ ਨੂੰ ਵੀ ਮੈਂ ਤਾਂ ਇਹੀ ਬੇਨਤੀ ਕਰੂੰ ਵੀ ਅਕਲ ਨੂੰ ਹੱਥ ਮਾਰੋ। ਆਪਾਂ ਪੰਜਾਬ ਦਾ ਬਹੁਤ ਨੁਕਸਾਨ ਕਰ ਲਿਆ, ਹੁਣ ਆਪਾਂ ਇਹਨੂੰ ਸੁਧਾਰਨ ਕੰਨੀ ਇਕੱਠੇ ਹੋ ਕੇ ਚੱਲੀਏ ਤੇ ਗੁਰੂ ਨਾਨਕ ਦੀ ਜਿਹੜਾ ਫਿਲਾਸਫੀ ਹੈਗੀ ਹੈ ਉਹਦੇ ਤੇ ਕੰਮ ਕਰਦੇ ਹੋਏ ਨੇਚਰ ਲਈ ਤੇ ਉਸ ਕੁਦਰਤ ਨੂੰ ਵੱਡਾ ਕਰਨ ਲਈ, ਆਪਾਂ ਵਧੀਆ ਹੋਰ ਬਣਾਉਣ ਲਈ ਜਿਹੜਾ ਕੁਛ ਕਰ ਸਕਦੇ ਕਰੀਏ। ਆਓ ਸਾਡੇ ਨਾਲ ਰਲੋ ਤਾਂ ਜੋ ਆਪਾਂ ਇਹ ਪੰਜਾਬ ਦੀ ਧਰਤੀ ਨੂੰ ਸੱਚਮੁੱਚ ਰੰਗਲੀ ਧਰਤੀ ਦੁਬਾਰਾ ਬਣਾ ਸਕੀਏ।
ਜੀ ਜੀ, ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਇਹ ਸਨ ਬਾਈ ਅਵਜਿੰਦਰ ਸਿੰਘ ਜੋਗੀ, ਭਾਰਤੀ ਕਿਸਾਨ ਯੂਨੀਅਨ ਕਾਦੀਆਂ ਪਟਿਆਲੇ ਤੋਂ ਜ਼ਿਲ੍ਹਾ ਪ੍ਰਧਾਨ ਨੇ। ਇਹਨਾਂ ਦਾ ਇਹੀ ਕਹਿਣਾ ਹੈ ਕਿ ਪੰਜਾਬ ਸਰਕਾਰ ਜਿਹੜਾ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਤੇ ਜੋ ਬੈਠੇ ਨੇ, ਇਹ ਇੱਕ ਡਰਾਮਾ ਹੈ, ਡਰਾਮਾ ਕਰ ਰਹੀ ਹੈ ਸਰਕਾਰ। ਸੋ ਅਸੀਂ ਇਸ ਡਰਾਮੇ ਦੇ ਵਿੱਚ ਇਹਨਾਂ ਦਾ ਸਾਥ ਨਹੀਂ ਦੇਵਾਂਗੇ। ਪੰਜਾਬ ਦੇ ਹੱਕਾਂ ਲਈ ਲੜਾਈ ਆ ਜਿਹੜੀ ਉਹ ਹਮੇਸ਼ਾ ਲੜਦੇ ਰਹਾਂਗੇ। ਜਿਹੜੀਆਂ ਮੋਟਰਾਂ ਖੁੱਲੀਆਂ ਚੱਲ ਰਹੀਆਂ ਨੇ ਉਹਨਾਂ ਤੇ ਇਹਨਾਂ ਨੇ ਕਿਹਾ ਕਿ ਸਭ ਨੂੰ ਸਮਝਣਾ ਚਾਹੀਦਾ ਹੈ, ਜਿਹੜੇ ਖੇਤਾਂ ਨੂੰ ਪਾਣੀ ਦੀ ਨਹੀਂ ਲੋੜ, ਜਿੱਥੇ ਫਜ਼ੂਲੀ ਪਾਣੀ ਖਰਾਬ ਕੀਤਾ ਜਾ ਰਿਹਾ ਹੈ, ਉਹ ਧਿਆਨ ਦੇਣ, ਆਪਣੀ ਅਕਲ ਨੂੰ ਹੱਥ ਮਾਰਨ। ਇਹ ਪਾਣੀ ਦੀ ਕੀਮਤ ਹੈ ਜਿਹੜੀ ਬਹੁਤ ਜ਼ਿਆਦਾ ਹੈ, ਆਉਣ ਵਾਲੇ ਸਮੇਂ 'ਚ ਪਾਣੀ ਮਿਲਣਾ ਨਹੀਂ ਤੇ ਸਾਡੀਆਂ ਪੀੜ੍ਹੀਆਂ ਨੇ ਜਿਹੜੀਆਂ ਉਹ ਪਾਣੀ ਨੂੰ ਤਰਸਣਗੀਆਂ। ਸੋ ਕਿਸ ਤਰ੍ਹਾਂ ਲੱਗੀ ਇਹ ਗੱਲਬਾਤ, ਜਰੂਰ ਦੱਸਿਓ। ਫਿਲਹਾਲ ਸਾਨੂੰ ਦਿਓ ਆਗਿਆ, ਧੰਨਵਾਦ। ਜਤਿੰਦਰ ਟਿਵਾਣਾ ਦੇ ਨਾਲ ਮਨਵਿੰਦਰ ਸਿੰਘ ਟਿਵਾਣਾ, ਪਾਸੋਂ।